Thar ਵਾਲੀ ਮਹਿਲਾ Constable ਅਮਨਦੀਪ ਕੌਰ, ਜਿਸ ਨੂੰ ਸਰਵਿਸ ਤੋਂ ਡਿਸਮਿਸ ਤਾਂ ਕਰ ਦਿੱਤਾ ਗਿਆ, ਪੁਲਿਸ ਰਿਮਾਂਡ ਵੀ 2 ਦਿਨਾਂ ਦਾ ਹੋਰ ਵਧਿਆ, ਪਰ ਗੱਲ ਆਉਂਦੀ ਹੈ ਜਦੋਂ ਉਸ ਦੀ ਜਾਇਦਾਦ ਦੀ, ਉਸ ਦੇ ਮਹਿੰਗੇ ਫੋਨਾਂ ਦੀ, ਮਹਿੰਗੇ ਸ਼ੌਂਕਾਂ ਦੀ, ਉਸ ਦੀ Thar ਦੀ ਤੇ ਉਸ ਦੇ ਕਾਰੋਬਾਰ ਦੀ ਤੇ ਵੱਡੇ ਅਫਸਰਾਂ ਦੇ ਨਾਲ ਕਿਹੜੇ ਜੁੜੇ ਲਿੰਕ ਦੀ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭੇ ਜਾ ਰਹੇ ਨੇ। ਹਾਲਾਂਕਿ ਪੁਲਿਸ ਰਿਮਾਂਡ ਦੇ ਵਿੱਚ ਕੀ ਜਵਾਬ ਮਿਲਦੇ ਨੇ ਇਹ ਤੇ ਬਾਅਦ ਚ ਪਤਾ ਲੱਗੇਗਾ, ਪਰ ਹੁਣ ਤੱਕ ਦੀ ਜਾਣਕਾਰੀ ਮੁਤਾਬਕ ਤੇ ਬਣੀਆਂ ਸੁਰਖੀਆਂ ਦੇ ਮੁਤਾਬਕ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਇੱਕ ਨਾਮੀ ਅਖਬਾਰ ਪੰਜਾਬੀ ਜਾਗਰਣ ਦੀ ਰਿਪੋਰਟ ਦੱਸਦੀ ਹੈ, ਬਠਿੰਡਾ ਦੇ ਪੱਤਰਕਾਰ ਗੁਰਤੇਜ ਸਿੰਘ ਸਿੱਧੂ ਜਿਹੜੇ ਇਸ ਰਿਪੋਰਟ ਦੇ ਲਈ ਰਿਪੋਰਟਿੰਗ ਕਰਦੇ ਨੇ, ਵਿਸਥਾਰ ਦੇ ਨਾਲ ਉਹਨਾਂ ਦੇ ਰਿਪੋਰਟ ਦੇ ਹਵਾਲੇ ਤੋਂ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਹੜੇ ਦੋ ਮਹਿੰਗੇ ਫੋਨ ਨੇ ਜਾਂ ਉਹਨਾਂ ਦੇ ਜਿਹੜੇ ਪਲਾਟ ਦੀ ਜਾਣਕਾਰੀ ਹੁਣ ਤੱਕ ਸਾਹਮਣੇ ਨਿਕਲ ਕੇ ਆਈ ਹੈ ਕਿਸ ਦੇ ਨਾਮ ਨੇ, ਔਰ ਉਸ ਦੀ ਜਿਹੜੀ ਮਹਿੰਗੀ ਐਨਕ ਹੈ 85,000 ਜਿਸ ਦੀ ਕੀਮਤ ਦੱਸੀ ਜਾ ਰਹੀ ਹੈ, ਤੇ ਉਸ ਦੇ ਜਿਹੜੇ ਗੁੱਟ ਤੇ ਬੰਨੀ ਘੜੀ ਹੈ ਜਿਸ ਦੀ ਕੀਮਤ 2 ਲੱਖ ਰੁਪਈਆ ਦੱਸੀ ਜਾ ਰਹੀ ਹੈ, ਉਹ ਆਖਰਕਾਰ ਇਹ ਜਿਹੜਾ ਸਮਾਨ ਹੈ ਜਿਸ ਦੇ ਨਾਲ ਸ਼ੌਕੀਨੀ ਲਾ ਕੇ ਬੀਬੀ ਰੀਲਾਂ ਪਾਉਂਦੀ ਸੀ ਇੰਸਟਾਗ੍ਰਾਮ ਦੇ ਉੱਤੇ, ਉਹ ਕਿੱਥੋਂ ਆਏ ਨੇ, ਕੀ ਉਹ ਗਿਫਟ ਦੇ ਰੂਪ ਵਿੱਚ ਮਿਲੇ ਨੇ, ਉਸ ਬੀਬੀ ਨੇ ਕੀ ਦੱਸਿਆ ਤੇ ਇਹ ਖਬਰ ਕੀ ਕਹਿ ਰਹੀ ਹੈ, ਇਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਸ ਦੇ ਵਿੱਚ ਲਿਖਦੇ ਨੇ ਉਹ ਕਿ ਹੈਰੋਇਨ ਸਮੇਤ ਫੜੀ ਗਈ ਬਰਖਾਸਤ ਸੀਨੀਅਰ ਮਹਿਲਾ Constable ਅਮਨਦੀਪ ਕੌਰ ਇਹ ਮੰਨਣ ਲਈ ਤਿਆਰ ਹੀ ਨਹੀਂ ਹਾਲੇ ਤੱਕ ਕਿ ਉਹ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦੀ ਸੀ, ਜਦਕਿ ਮੁਲਜ਼ਮ ਔਰਤ ਤੋਂ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਤੇ ਚੰਡੀਗੜ੍ਹ ਦੀ ਇੱਕ ਵਿਸ਼ੇਸ਼ ਟੀਮ ਨੇ ਪੁੱਛਗਿੱਛ ਕੀਤੀ ਹੈ। ਇਹ ਜਾਣਕਾਰੀ ਮਿਲਦੀ ਹੈ। ਮਹਿੰਗੀਆਂ ਐਨਕਾਂ, ਘੜੀਆਂ ਤੇ ਕਾਰਾਂ, ਇਹ ਸਭ ਉਸ ਦੇ ਬਾਰੇ ਉਸਨੇ ਕਿਹਾ ਕਿ ਉਸ ਨੂੰ ਇਹ ਸਾਰੀਆਂ ਚੀਜ਼ਾਂ ਤੋਹਫੇ ਵਜੋਂ ਮਿਲੀਆਂ ਨੇ। ਵਿਦੇਸ਼ ਵਿੱਚ ਰਹਿਣ ਵਾਲੀ ਉਸ ਦੀ ਇੱਕ ਸਹੇਲੀ ਨੇ ਉਸ ਨੂੰ ਮਹਿੰਗੇ ਤੋਹਫੇ ਭੇਜੇ ਸਨ। ਉਸਨੇ ਕਦੇ ਕੋਈ ਮਹਿੰਗੀ ਐਨਕ ਜਾਂ ਘੜੀ ਖਰੀਦੀ ਹੀ ਨਹੀਂ। ਹਾਲਾਂਕਿ ਜਿਹੜੀ ਉਸਨੇ Thar ਖਰੀਦੀ ਹੈ ਫਿਰ ਉਹ ਕਿੱਥੋਂ ਆਈ, ਤੁਹਾਨੂੰ ਦੱਸ ਦਈਏ ਇਸ ਦੇ ਵਿੱਚ ਕਿ ਅਮਨਦੀਪ ਕੌਰ 2 ਦਿਨਾਂ ਦੇ ਪੁਲਿਸ ਰਿਮਾਂਡ ਤੇ ਹੈ। ਹਾਲਾਂਕਿ ਜਿਹੜਾ 2 ਦਿਨ ਦਾ ਰਿਮਾਂਡ ਪਹਿਲਾਂ ਖਤਮ ਹੋਇਆ ਤੇ ਹੁਣ ਅਗਲੇ 2 ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਚੱਲ ਪਿਆ। ਐਸਐਸਪੀ ਅਮਨੀਤ ਕੌਂਡਲ ਨੇ ਖੁਦ ਮੁਲਜ਼ਮ ਤੋਂ ਪੁੱਛਗਿੱਛ ਕੀਤੀ ਔਰ ਇਸ ਖਬਰ ਦੇ ਮੁਤਾਬਕ ਇਹ ਵੀ ਕਿਹਾ ਗਿਆ ਕਿ ਸ਼ੁੱਕਰਵਾਰ ਦੇਰ ਰਾਤ ਤੱਕ ਇੱਕ ਗੁਪਤ ਟਿਕਾਣੇ ਦੇ ਉੱਤੇ, ਕਿਉਂਕਿ ਉੱਥੇ ਪੱਤਰਕਾਰਾਂ ਨੂੰ ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਨਾ ਹੀ ਕੋਈ ਜਾਣਕਾਰੀ ਲੀਕ ਹੋਣ ਦੀ ਜਿਹੜੀ ਹੈ ਗੱਲ ਦੱਸੀ ਜਾ ਰਹੀ ਹੈ ਕਿ ਕਿਤੇ ਜਾਣਕਾਰੀ ਜਿਹੜਾ ਕੁਝ ਪੁੱਛਿਆ ਜਾ ਰਿਹਾ ਉਹ ਬਹੁਤਾ ਕੁਝ ਪਹਿਲਾਂ ਹੀ ਜੱਗ ਦੇ ਸਾਹਮਣੇ ਨਾ ਆ ਜਾਵੇ, ਜਨਤਕ ਨਾ ਹੋ ਜਾਵੇ। ਇਹ ਗੁਪਤ ਕਿਉਂ ਰੱਖੀ ਜਾ ਰਹੀ ਹੈ ਜਾਣਕਾਰੀ, ਇਸ ਦਾ ਜਵਾਬ ਤੇ ਪੁਲਿਸ ਅਫਸਰ ਹੀ ਸੰਬੰਧਿਤ ਦੇ ਸਕਦੇ ਨੇ। ਐਸਐਸਪੀ ਨੇ ਮੁਲਜ਼ਮ Constable ਤੋਂ ਉਸ ਦੀ ਜਾਇਦਾਦ, ਮਹਿੰਗੀ ਘੜੀ, ਐਨਕਾਂ ਬਾਰੇ ਜਦੋਂ ਪੁੱਛਗਿੱਛ ਕੀਤੀ ਤਾਂ ਮੁਲਜ਼ਮ ਕਹਿੰਦੇ ਦੱਸਦੇ ਨੇ ਕਿ ਮੁਲਜ਼ਮ ਨੇ ਦੱਸਿਆ, ਜਿਹੜੇ ਮਹਿਲਾ ਸੀਨੀਅਰ Constable ਹੈ, ਕਿ ਵਿਦੇਸ਼ ਵਿੱਚ ਰਹਿੰਦੀ ਉਸ ਦੀ ਇੱਕ ਦੋਸਤ ਨੇ ਉਸ ਨੂੰ ਮਹਿੰਗੀ ਘੜੀ ਤੇ ਐਨਕਾਂ ਤੋਹਫੇ ਵਜੋਂ ਦਿੱਤੀਆਂ ਨੇ। ਇਹ ਵੀ ਦੱਸਿਆ ਗਿਆ ਇਸ ਖਬਰ ਵਿੱਚ ਕਿ ਮੁਲਜ਼ਮ Constable ਕੋਲ ਲਗਭਗ 2 ਲੱਖ ਰੁਪਏ ਦੀ ਮਹਿੰਗੀ ਘੜੀ ਹੈ ਤੇ ਲਗਭਗ 85,000 ਰੁਪਏ ਦੀ ਇੱਕ ਮਹਿੰਗੀ ਐਨਕ ਹੈ, ਜਿਸ ਦੀ ਵਰਤੋਂ ਉਹ ਇੰਸਟਾਗ੍ਰਾਮ ਲਈ ਰੀਲਾਂ ਬਣਾਉਣ ਸਮੇਂ ਕਰਦੀ ਸੀ। ਹਾਲਾਂਕਿ ਜਦੋਂ ਉਸ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਬਾਰੇ ਪੁੱਛਗਿੱਛ ਕੀਤੀ ਗਈ ਤੇ ਉਸਨੇ ਕੁਝ ਵੀ ਮੰਨਣ ਤੋਂ ਇਨਕਾਰ ਕੀਤਾ ਹੈ। ਇਸ ਕਾਰਨ ਪੁਲਿਸ ਹੁਣ ਉਸ ਦੇ ਦੋਵੇਂ ਮੋਬਾਈਲ ਫੋਨਾਂ ਦੀ ਜਾਂਚ ਕਰ ਰਹੀ ਹੈ ਔਰ ਪਤਾ ਲਗਾਇਆ ਜਾ ਸਕੇ ਕਿਹੜੇ ਲੋਕਾਂ ਦੇ ਹੁਣ ਤੱਕ ਸੰਪਰਕ ਵਿੱਚ ਰਹੀ ਹੈ ਤੇ ਕਿੱਥੋਂ ਹੈਰੋਇਨ ਪ੍ਰਾਪਤ ਕਰਦੀ ਸੀ, ਕਿੱਥੋਂ ਨਸ਼ਾ ਪ੍ਰਾਪਤ ਕਰਦੀ ਸੀ ਤੇ ਕਿੱਥੇ ਜਾ ਕੇ ਸਪਲਾਈ ਕਰਦੀ ਸੀ। ਉਸ ਦੇ ਵਿਰੁੱਧ ਉਸ ਦੇ ਮੋਬਾਈਲ ਫੋਨਾਂ ਦੀ ਜਾਂਚ ਨੂੰ ਲੈ ਕੇ ਰਿਪੋਰਟ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਹੁਣ ਜਦੋਂ ਗੱਲ ਆਉਂਦੀ ਹੈ 50 ਲੱਖ ਰੁਪਏ ਤੋਂ ਵੱਧ ਕੀਮਤ ਦੇ ਜਿਹੜੇ ਦੋ ਪਲਾਟ ਨੇ, ਇਸ ਤੋਂ ਪਹਿਲਾਂ ਚੰਡੀਗੜ੍ਹ ਤੋਂ ਆਈ ਵਿਸ਼ੇਸ਼ ਟੀਮ ਨੇ ਮਹਿਲਾ ਕਾਂਸਟੇਬਲ ਤੋਂ ਵਿਸਥਾਰ ਨਾਲ ਜਦੋਂ ਪੁੱਛਗਿੱਛ ਕੀਤੀ, ਵਿਸ਼ੇਸ਼ ਟੀਮ ਨੇ ਉਸ ਦੀ ਜਾਇਦਾਦ ਤੇ ਸਾਰੇ ਸਮਾਨ ਦੀ ਸੂਚੀ ਵੀ ਤਿਆਰ ਕਰ ਲਈ ਤੇ ਜਿਸ ਦੀ ਡੂੰਘਾਈ ਨਾਲ ਕਹਿੰਦੇ ਜਾਂਚ ਕੀਤੀ ਜਾ ਰਹੀ ਹੈ। ਪੁੱਛਗਿੱਛ ਦੌਰਾਨ ਇਹ ਵੀ ਖੁਲਾਸਾ ਹੁੰਦਾ ਹੈ ਕਿ ਮਹਿਲਾ ਕਾਂਸਟੇਬਲ ਨੇ ਭਰਾ, ਜੀਜੇ ਤੇ ਆਪਣੇ ਨਾਮ ਤੇ ਪਲਾਟ ਖਰੀਦੇ ਸੀ। ਉਸਨੇ ਆਪਣੀ ਪੁਰਾਣੀ ਕਾਰ Thar ਹੈ ਜਿਹੜੀ, ਉਹ ਇੱਕ ਪੁਲਿਸ ਕਰਮਚਾਰੀ ਦੇ ਜਵਾਈ ਨੂੰ ਹੀ ਵੇਚ ਦਿੱਤੀ ਸੀ ਤੇ ਇੱਕ ਨਵੀਂ Thar ਕਢਵਾਈ ਸੀ ਜਿਸ ਦਾ ਨੰਬਰ ਫਿਰੋਜ਼ਪੁਰ ਦਾ ਹੈ। ਜਿਸ ਤੋਂ ਬਾਅਦ ਉਸਨੇ ਨਵੀਂ Thar ਖਰੀਦੀ। ਉਸਨੇ ਇੱਕ ਬੁਲਟ ਮੋਟਰਸਾਈਕਲ ਖਰੀਦ ਕੇ ਆਪਣੇ ਜੀਜੇ ਨੂੰ ਤੋਹਫੇ ਵਜੋਂ ਵੀ ਦਿੱਤਾ ਸੀ, ਇਹ ਵੀ ਜਾਣਕਾਰੀ ਮਿਲਦੀ ਹੈ ਇਸ ਖਬਰ ਦੇ ਮੁਤਾਬਕ। ਇਸ ਤੋਂ ਇਲਾਵਾ ਉਸਨੇ ਇੱਕ ਹਫ਼ਤਾ ਪਹਿਲਾਂ ਮਹਿੰਗੇ ਸੋਨੇ ਦੇ ਗਹਿਣੇ ਵੀ ਖਰੀਦੇ। ਇਹ ਵੀ ਪਤਾ ਲੱਗਦਾ ਹੈ ਕਿ ਵਿਸ਼ੇਸ਼ ਪੁਲਿਸ ਟੀਮ ਹੈ ਜਿਹੜੀ ਜਾਂਚ ਕਰ ਰਹੀ, ਪੁੱਛਗਿੱਛ ਦੌਰਾਨ ਮੁਲਜ਼ਮ ਮਹਿਲਾ ਨੇ ਦੋ ਪਲਾਟਾਂ ਦੇ ਨਾਮ ਵੀ ਦੱਸੇ ਜੋ ਉਸਨੇ ਬਿਨਾਂ ਕਿਸੇ ਪ੍ਰਵਾਨਗੀ ਦੇ ਖਰੀਦੇ ਨੇ। ਇਹਨਾਂ ਵਿੱਚੋਂ ਇੱਕ ਪਲਾਟ ਦੀ ਕੀਮਤ 50 ਲੱਖ ਰੁਪਏ ਤੋਂ ਵੱਧ ਦੱਸੀ ਜਾਂਦੀ ਹੈ। ਇਸ ਤੋਂ ਇਲਾਵਾ ਉਸਦੇ ਮੋਬਾਈਲ ਫੋਨ ਅਤੇ ਬੈਂਕ ਖਾਤਿਆਂ ਦੋਵਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਇਹ ਵੀ ਸੂਤਰ ਦੱਸਦੇ ਨੇ ਖਬਰ ਦੇ ਮੁਤਾਬਕ ਕਿ ਐਸਐਸਪੀ ਨੇ ਉਕਤ ਮਹਿਲਾ ਕਰਮਚਾਰੀ ਦੀ ਦਫ਼ਤਰ ਵਿੱਚ ਡਿਊਟੀ ਸੰਬੰਧੀ ਪੂਰਾ ਰਿਕਾਰਡ ਮੰਗਵਾਇਆ ਹੈ ਤੇ ਜਾਂਚ ਦੇ ਹੁਕਮ ਜਾਰੀ ਕੀਤੇ ਨੇ। ਸੂਤਰਾਂ ਤੋਂ ਪਤਾ ਲੱਗਿਆ ਕਿ ਇਸ ਵੇਲੇ ਉਕਤ ਮਹਿਲਾ ਪੁਲਿਸ ਕਰਮਚਾਰੀ ਕੋਲ Thar ਅਤੇ ਦੋ ਵਰਨਾ ਕਾਰਾਂ ਵੀ ਸ਼ਾਮਲ ਨੇ। ਹੁਣ ਮਹਿੰਗੀ ਘੜੀ ਤੇ ਐਨਕ ਕਿੱਥੋਂ ਆਈ ਹੈ, ਇਸ ਦੇ ਬਾਰੇ ਤਾਂ ਉਹ ਬੀਬੀ ਕਹਿੰਦੀ ਹੈ ਪੁੱਛਗਿੱਛ ਦੇ ਦੌਰਾਨ ਕਿ ਇਹ ਮੈਨੂੰ ਮੇਰੀ ਵਿਦੇਸ਼ ਰਹਿੰਦੀ ਇੱਕ ਸਹੇਲੀ ਨੇ ਗਿਫਟ ਕੀਤਾ ਤੇ ਗਿਫਟ ਆਏ ਸੀ। ਹੁਣ ਗਿਫਟ ਆਏ ਕਿਹੜੇ ਜਰੀਏ ਸੀ, ਉਸ ਦਾ ਰਿਕਾਰਡ ਵੀ ਹੋਏਗਾ। ਜੇਕਰ ਉਹ ਗਿਫਟ ਆਏ ਨੇ ਔਰ ਜੇਕਰ ਇੰਨੇ ਮਹਿੰਗੇ ਗਿਫਟ ਦਿੱਤੇ ਵੀ ਜਾ ਰਹੇ ਨੇ ਤਾਂ ਕੀ ਇਹ ਇੱਕ ਨੰਬਰ ਕਮਾਈ ਦੇ ਹੀ ਗਿਫਟ ਮੰਨੇ ਜਾਣ ਜਾਂ ਫਿਰ ਇਸ ਤੋਂ ਅੱਗੇ ਕੁਝ ਨਿਕਲੇਗਾ। ਹੁਣ ਦੂਜੇ ਪਾਸੇ ਜਿੱਥੇ ਆਉਂਦੀ ਹੈ ਗੱਲ, ਇੱਕ ਪੁਰਾਣੀ Thar ਦੀ ਵੀ ਚਰਚਾ ਹੋ ਰਹੀ ਹੈ ਕਿ ਜਿਹੜੀ ਉਸਨੇ ਪਹਿਲਾਂ ਵੇਚ ਦਿੱਤੀ ਸੀ ਇੱਕ ਪੁਲਿਸ ਕਰਮਚਾਰੀ ਦੇ ਹੀ ਰਿਸ਼ਤੇਦਾਰ ਨੂੰ, ਖਾਸਮ ਖਾਸ ਨੂੰ। ਉਸ ਤੋਂ ਬਾਅਦ ਇੱਕ ਨਵੀਂ Thar ਆਉਂਦੀ ਹੈ। ਉਹ ਦੱਸਿਆ ਜਾਂਦਾ ਹੈ ਕਿ ਉਹ ਨਵੀਂ ਨਕੋਰ ਜਿਹੜੀ Thar ਹੈ, ਉਹ ਤੁਸੀਂ ਰੀਲਾਂ ਦੇ ਵਿੱਚ ਵੀ ਹੁਣ ਤੱਕ ਜਿਹੜੀ ਦੇਖ ਲਈ ਹੋਵੇਗੀ Thar, ਜਿਹੜੀ ਗੱਡੀ ਹੁਣ ਪੁਲਿਸ ਥਾਣੇ ਦੇ ਵਿੱਚ ਖੜੀ ਹੈ। ਤੇ ਹੁਣ ਜਿੱਥੋਂ ਤੱਕ ਰਹੀ ਗੱਲ ਅੱਗੇ ਰਿਮਾਂਡ ਜਿਹੜਾ 2 ਦਿਨ ਦਾ ਵਧਿਆ, ਇਸ ਦੇ ਵਿੱਚੋਂ ਹੋਰ ਕੀ ਕੁਝ ਸਾਹਮਣੇ ਆਉਂਦਾ ਹੈ। ਹਾਲਾਂਕਿ ਰਿਮਾਂਡ ਦਾ ਇਹ ਹੁਣ ਪਹਿਲਾ ਦਿਨ ਹੋਵੇਗਾ, ਇਸ ਤੋਂ ਬਾਅਦ ਅਗਲੇ ਜਿਹੜੇ 24, 25, 26 ਘੰਟੇ ਨੇ, 30 ਘੰਟੇ ਨੇ, ਇਹਨਾਂ ਦੇ ਦੌਰਾਨ ਕਿੰਨੇ ਘੰਟੇ ਪੁੱਛਗਿੱਛ ਹੁੰਦੀ ਹੈ ਤੇ ਜਿਹੜੇ ਸਵਾਲਾਂ ਦੇ ਜਵਾਬ ਰਹਿ ਗਏ ਉਹ ਪੁਲਿਸ ਲੈਣ ਦੀ ਕੋਸ਼ਿਸ਼ ਕਰੇਗੀ। ਪਰ ਹਾਲੇ ਤੱਕ ਜਨਤਕ ਤੌਰ ਦੇ ਉੱਤੇ ਪੁਲਿਸ ਵੱਲੋਂ ਕੋਈ ਵੀ ਪ੍ਰੈਸ ਕਾਨਫਰੰਸ ਕਰਕੇ ਵਿਸਥਾਰਪੂਰਵਕ ਹਾਲੇ ਜਾਣਕਾਰੀ ਨਹੀਂ ਦਿੱਤੀ ਗਈ। ਹੋ ਸਕਦਾ ਜਦੋਂ ਪੁਲਿਸ ਰਿਮਾਂਡ ਖਤਮ ਹੋਵੇ ਤਾਂ ਅਖੀਰ ਵਿੱਚ ਆ ਕੇ ਦੱਸਿਆ ਜਾਵੇ ਕਿ ਉਹਨਾਂ ਪੁਲਿਸ ਮੋਬਾਈਲ ਫੋਨਾਂ ਦੇ ਵਿੱਚੋਂ ਪੁਲਿਸ ਦੇ ਕਿਹੜੇ ਵੱਡੇ ਅਧਿਕਾਰੀ ਨੇ, ਕੀ ਕੋਈ IPS ਅਧਿਕਾਰੀ ਹੈ, PPSC ਅਧਿਕਾਰੀ ਹੈ ਜਾਂ ਕੋਈ ਹੋਰ ਹੈ, ਉਸ ਦੇ ਵਿੱਚੋਂ ਪਤਾ ਲੱਗੇਗਾ ਕਿ ਕੀ ਕੋਈ IPS ਅਧਿਕਾਰੀ ਹੈ ਜਾਂ ਕੋਈ PPS ਅਧਿਕਾਰੀ ਹੈ ਜਾਂ ਕੋਈ ਹੋਰ ਅਫਸਰ ਵੀ ਸ਼ਾਮਲ ਹੈ ਜਿਸ ਦੇ ਨਾਲ ਇਸ ਦਾ ਜਿਹੜਾ ਪੂਰੀ ਸਾਂਝ ਚੱਲਦੀ ਸੀ, ਜਿਸ ਦੇ ਕਰਕੇ ਇੰਨੇ ਵੱਡੇ ਧੰਦੇ ਦੇ ਵਿੱਚ ਸ਼ਾਮਲ ਸੀ ਇਹ ਬੀਬੀ। ਹਾਲਾਂਕਿ ਪੁਲਿਸ ਰਿਮਾਂਡ ਦੇ ਮੁਤਾਬਕ ਔਰ ਜਿਹੜੀਆਂ ਆਈਆਂ ਹੁਣ ਤੱਕ ਦੀਆਂ ਜਾਣਕਾਰੀਆਂ ਦੇ ਮੁਤਾਬਕ ਹਾਲੇ ਤੱਕ ਉਸਨੇ ਨਹੀਂ ਮੰਨਿਆ ਕਿ ਉਹ ਨਸ਼ਾ ਤਸਕਰੀ ਦਾ ਧੰਦਾ ਕਰਦੀ ਸੀ। ਹਾਲੇ ਤੱਕ ਉਸਨੇ ਹੀ ਕਿਹਾ ਕਿ ਮੇਰੇ ਕੋਲ ਜਿਹੜੀਆਂ ਮਹਿੰਗੀਆਂ ਚੀਜ਼ਾਂ ਨੇ ਇਹ ਮੈਨੂੰ ਗਿਫਟ ਦੇ ਰੂਪ ਵਿੱਚ ਮਿਲੀਆਂ ਨੇ। ਹਾਲਾਂਕਿ Thar ਕਿੱਥੋਂ ਆਈ, ਪਲਾਟ ਕਿਵੇਂ ਖਰੀਦੇ ਗਏ, ਮਹਿੰਗੇ ਗਹਿਣੇ ਕਿਵੇਂ ਖਰੀਦੇ ਗਏ, ਇਸ ਦਾ ਜਵਾਬ ਹਾਲੇ ਆਉਣਾ ਬਾਕੀ ਹੈ। ਲੋਕਾਂ ਦੀ ਵੀ ਦਿਲਚਸਪੀ ਬਣੀ ਹੋਈ ਹੈ ਕਿ ਇਸ ਮਾਮਲੇ ਦੇ ਵਿੱਚ ਜਦੋਂ ਇੱਕ ਸਿਪਾਹੀ ਰੈਂਕ ਦੀ ਮੁਲਾਜ਼ਮ ਦੇ ਕੋਲੋਂ ਆਹ ਕੁਛ ਨਿਕਲ ਰਿਹਾ ਹੈ, ਤਾਂ ਫਿਰ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਨੇ ਕੀ ਕੁਝ ਨਸ਼ਾ ਤਸਕਰਾਂ ਨਾਲ ਮਿਲ ਕੇ ਹੁਣ ਤੱਕ ਬਣਾਇਆ ਹੋਵੇਗਾ। ਔਰ ਆਮ ਲੋਕਾਂ ਦੀ ਇੱਕ ਇਹ ਵੀ ਜਿਹੜੀ ਮਨ ਦੀ ਇੱਛਾ ਹੈ ਕਿ ਹੁਣ ਬੁਲਡੋਜ਼ਰ ਜਾਂ ਪੀਲਾ ਪੰਜਾ ਇਹਨਾਂ ਦੇ ਬਣਾਈਆਂ ਜਾਇਦਾਦਾਂ ਵੱਲ ਕਿਵੇਂ ਤੇ ਕਦੋਂ ਵਧੇਗਾ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਪੰਜ ਪੰਜ ਮੰਤਰੀ ਨਸ਼ਾ ਵਿਰੁੱਧ ਜਿਹੜੀ ਚੱਲ ਰਿਹਾ ਯੁੱਧ ਹੈ ਉਸ ਦੀ ਨਿਗਰਾਨੀ ਕਰ ਰਹੇ ਨੇ। ਮੁੱਖ ਮੰਤਰੀ bhagwant mann ਥਾਂ ਥਾਂ ਤੇ ਜਾ ਕੇ ਨਸ਼ਾ ਜਿਹੜੇ ਤਸਕਰਾਂ ਦੇ ਖਿਲਾਫ ਬਿਆਨ ਕਰਦੇ ਨੇ, ਬਿਆਨਬਾਜ਼ੀ ਕਰਦੇ ਨੇ, ਹੋਰ ਬਹੁਤ ਕੁਝ ਦਾਅਵੇ ਕਰਦੇ ਨੇ। ਪੂਰੀ ਸਮੁੱਚੀ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ। ਪੁਲਿਸ ਅਧਿਕਾਰੀਆਂ ਦੀ ਵੱਡੇ ਪੱਧਰ ਤੇ ਬਦਲੀਆਂ ਹੋ ਰਹੀਆਂ ਨੇ। ਬੀਤੇ ਦਿਨੀ ਜਿਹੜਾ 97 ਅਧਿਕਾਰੀ, ਜਿਸ ਵਿੱਚ IPS ਅਧਿਕਾਰੀ ਵੀ ਸ਼ਾਮਲ ਨੇ, PPS ਅਧਿਕਾਰੀ ਵੀ ਸ਼ਾਮਲ ਨੇ, ਉਹਨਾਂ ਦੀਆਂ ਬਦਲੀਆਂ ਹੋਣੀਆਂ। ਇਹਨਾਂ ਸਾਰੀਆਂ ਕੜੀਆਂ ਨੂੰ ਤਾਂ ਦੇਖ ਕੇ ਜਿਹੜੀਆਂ ਅੰਦਾਜ਼ੇ ਲਗਾਉਣੇ ਸਹਿਜੇ ਸੁਖਾਲੇ ਨੇ ਕਿ ਕਿਵੇਂ ਨਸ਼ਾ ਤਸਕਰੀ ਨੂੰ ਜਾਂ ਨਸ਼ੇ ਨੂੰ ਠੱਲ ਪਾਉਣ ਲਈ, ਰੋਕਣ ਦੇ ਲਈ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਤਾਂ ਲੱਗਿਆ ਹੋਇਆ, ਪਰ ਆਖਰਕਾਰ ਅਖੀਰ ਤੱਕ ਨਤੀਜਾ ਕੀ ਨਿਕਲਦਾ ਹੈ, ਕਿਉਂਕਿ ਹੁਣ ਤੱਕ ਦੀ ਜਿਹੜੀ 3 ਕੁ ਸਾਲ ਦੇ ਕਾਰਜਕਾਲ ਦੇ ਦੌਰਾਨ ਕੋਈ ਬਹੁਤਾ ਫਰਕ ਪਿਆ ਦਿਖਾਈ ਨਹੀਂ ਦਿੱਤਾ। ਪਰ ਹੁਣ ਸਿਪਾਹੀ ਰੈਂਕ ਦੀ ਜਿਹੜੀ ਮੁਲਾਜ਼ਮ ਹੈ, ਕਰਮਚਾਰੀ ਹੈ, ਉਸ ਦੇ ਕੋਲੋਂ ਇੰਨਾ ਕੁਝ ਨਿਕਲ ਰਿਹਾ, ਇੰਨੀਆਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ, ਤਾਂ ਲੋਕਾਂ ਦਾ ਇੱਕ ਆਮ ਜਿਹੜਾ ਆ ਉਹ ਚਰਚਾ, ਖੁੰਡ ਚਰਚਾ ਚੱਲ ਰਹੀ ਹੈ ਕਿ ਵੱਡੇ ਵੱਡੇ ਅਧਿਕਾਰੀ ਕੀ ਕਰਦੇ ਹੋਣਗੇ, ਉਹਨਾਂ ਤੱਕ ਕਿਵੇਂ ਕਾਨੂੰਨ ਦੇ ਹੱਥ ਪੁੱਜਣਗੇ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਲੋਕ ਵੀ ਜਾਣਨਾ ਚਾਹੁੰਦੇ ਨੇ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਬਠਿੰਡਾ ਪੁਲਿਸ ਦੇ ਹੱਥ ਇਸ ਪੁੱਛਗਿੱਛ ਦੇ ਦੌਰਾਨ ਕੀ ਕੁਝ ਲੱਗਦਾ ਹੈ, ਕਿ ਵਾਕਈ ਹੇਠੋਂ ਲੈ ਕੇ ਉੱਪਰ ਤੱਕ ਜਿਹੜਾ ਜਿਹੜਾ ਸ਼ਮੂਲੀਅਤ ਹੋਏਗੀ ਉਸ ਬੀਬੀ ਦੇ ਨਾਲ, ਕਿ ਉਹ ਸਾਰੇ ਟੰਗੇ ਜਾਣਗੇ ਜਾਂ ਫਿਰ ਮਹਿਲਾ Constable ਨੂੰ ਵੀ ਥੋੜੇ ਦਿਨਾਂ ਤੱਕ ਇਸ ਮਸਲੇ ਨੂੰ ਠੰਡੇ ਬਸਤੇ ਵਿੱਚ ਪਾ ਕੇ ਰਾਹਤ ਦੇ ਦਿੱਤੀ ਜਾਵੇਗੀ। ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਲੋਕਾਂ ਦੀ ਨਜ਼ਰ ਵੀ ਇਸ ਕੇਸ ਦੇ ਉੱਤੇ ਬਣੀ ਹੋਈ ਹੈ ਔਰ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਪਲ ਪਲ ਦੀ ਜਾਣਕਾਰੀ ਜੋ ਸਟੀਕ ਤੇ ਸਹੀ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।